ਲਓ ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਫਿਰ ਤੋਂ ਤੁਸੀਂ ਇਸ ਯਾਤਰਾ ਦੇ ਵਿੱਚ ਜੋ ਹੋਂਦ ਪਰਿਵਾਰ ਦੀ ਪੂਰੀ ਟੀਮ ਜਿਹੜੀ ਹੈ, ਉਹ ਅਨੰਦਪੁਰ ਸਾਹਿਬ ਵਿਖੇ ਜਾ ਰਹੀ ਹੈ। ਤੇ ਤੁਸੀਂ ਇਸ ਵੇਲੇ ਬਾਹਰ ਦਾ ਵਿਊ ਜਿਹੜਾ ਦੇਖ ਸਕਦੇ ਹੋ।
ਟਰਾਲੀਆਂ।
ਤੇ ਟਰਾਲੀਆਂ ਕਿਸ ਤਰ੍ਹਾਂ ਚੱਲ ਰਹੀਆਂ, ਸਾਰੀ ਸੰਗਤ ਕਿਸ ਤਰੀਕੇ ਦੇ ਨਾਲ ਇਸ ਆਨੰਦਮਈ ਯਾਤਰਾ ਦਾ ਨਿੱਘ ਮਾਣ ਰਹੀ ਹੈ ਅਨੰਦਪੁਰ ਸਾਹਿਬ ਵਿਖੇ ਜਾਣ ਦਾ, ਉਸ ਘਰ ਜਿੱਥੇ ਖਾਲਸੇ ਦਾ ਜਨਮ ਹੋਇਆ ਸੀ। ਤੇ ਹੋਲੇ ਮਹੱਲੇ ਦੀਆਂ ਰੌਣਕਾਂ ਜੋ ਅਕਸਰ ਹੀ ਜਿਨ੍ਹਾਂ ਨੇ ਅਜੇ ਤੱਕ ਇਸ ਚੀਜ਼ ਦਾ ਆਨੰਦ ਆਪਣੀ ਖੁੱਲ੍ਹੀ ਅੱਖਾਂ ਦੇ ਨਾਲ ਨਹੀਂ ਲਿਆ ਹੋਇਆ, ਉਹਨਾਂ ਦੇ ਲਈ ਇਹ ਜਿਹੜਾ ਮੰਜ਼ਰ ਹੈ ਮੇਰੇ ਵਾਸਤੇ ਵੀ ਅੱਜ ਇਹ ਪਹਿਲੀ ਵਾਰ ਹੈ, ਕਿਉਂਕਿ ਪਹਿਲਾਂ ਆਪਾਂ ਤੇ ਇਸ ਤਰ੍ਹਾਂ ਦੇ ਬੜੀ ਵਾਰ ਆਏ ਹੋਵਾਂਗੇ, ਲੇਕਿਨ ਇਸ ਯਾਤਰਾ ਦੇ ਵਿੱਚ ਸ਼ਮੂਲੀਅਤ ਕਰਨ ਦੇ ਲਈ ਪਹਿਲੀ ਵਾਰ ਆਏ ਹਾਂ। ਕਿਹੋ ਜਿਹਾ ਮਾਹੌਲ, ਸੁਖਾਲਾ ਮਾਹੌਲ ਇੱਧਰ ਦਾ ਹੁੰਦਾ ਹੈ, ਜੋ ਰੀਲਸ ਦੇ ਵਿੱਚ ਵੇਖਣ ਨੂੰ ਮੌਕਾ ਮਿਲਦਾ ਹੈ, ਠਾਠਾਂ ਮਾਰਦਾ ਹੋਇਆ ਇਕੱਠ। ਯਕੀਨੀ ਇਸ ਰੋਡ ਤੋਂ ਲੰਘ ਰਿਹਾ, ਹਰ 20 ਮੀਟਰ ਤੋਂ ਬਾਅਦ ਪੂਰੇ ਦਾ ਪੂਰਾ ਪਿੰਡ ਹੀ ਰੋਡ ਦੇ ਉੱਤੇ ਸਾਰੇ ਯਾਤਰਾ ਕਰਨ ਵਾਲੇ ਯਾਤਰੂਆਂ ਦਾ, ਸਾਰੀ ਸੰਗਤ ਦਾ ਸਵਾਗਤ ਕਰਨ ਦੇ ਲਈ ਰੋਡ ਦੇ ਉੱਤੇ ਖੜ੍ਹਾ ਹੈ ਤੇ ਨਾਲ ਹੀ ਹੱਥਾਂ ਦੇ ਵਿੱਚ ਤਖਤੀਆਂ ਫੜੀਆਂ, ਨਿਸ਼ਾਨ ਸਾਹਿਬ ਫੜੇ ਹੋਏ ਸਾਰੀ ਸੰਗਤ ਨੂੰ ਆਪਣੇ ਵੱਲ ਦੀ ਇਸ਼ਾਰਾ ਦੇ ਰਹੇ ਨੇ ਕਿ ਆ ਕੇ ਲੰਗਰ ਚਾਹ ਪਾਣੀ ਛਕ ਕੇ ਜਾਓ।
ਬਸ ਸਾਨੂੰ ਕਿਤੇ ਲੋੜ ਪਈ, ਪਾਣੀ ਦੀ ਬੋਤਲ ਨਹੀਂ ਲੈਣ ਪਈ।
ਪੂਰੇ ਸਫ਼ਰ ਦੇ ਵਿੱਚ ਮੈਂ ਸੋਚ ਰਿਹਾ ਸੀਗਾ ਕਿ ਆਪਾਂ ਇਸ ਇਸ ਪੜਾਅ ਤੇ ਰੈਸਟ ਕਰਾਂਗੇ ਜਾਂ ਲੰਗਰ ਛਕਦੇ ਜਾਵਾਂਗੇ ਜਾਂ ਕਿਸੇ ਢਾਬੇ ਤੇ ਜਾਵਾਂਗੇ। ਤੁਸੀਂ ਵੇਖ ਸਕਦੇ ਹੋ ਸਾਹਮਣੇ ਟਰਾਲੀਆਂ, ਲੇਕਿਨ ਹਜੇ ਤੱਕ ਇੰਨੇ ਸਫ਼ਰ ਦੇ ਵਿੱਚ ਨਾ ਹੀ ਪਾਣੀ ਲੈਣ ਦੀ ਜ਼ਰੂਰਤ ਪਈ ਹੈ, ਨਾ ਲੰਗਰ ਛਕਣ ਦੀ। ਈਵਨ ਕਿ ਉੱਥੇ ਗੰਨੇ ਦੇ ਰਸ ਤੱਕ ਜਿਹੜਾ ਲੰਗਰ ਉੱਥੇ ਚੱਲ ਰਿਹਾ।
ਉਹ ਤੇ ਅਸੀਂ ਸ਼ਾਰਟ ਰੀਲ ਵੀ ਪਾ ਕੇ
ਸ਼ਾਰਟ ਰੀਲਸ ਪਾ ਰਹੇ ਹਾਂ, ਕਿਉਂਕਿ ਇੰਨੇ ਅਸੀਂ ਲਾਈਵ ਨਹੀਂ ਕਰ ਪਾ ਰਹੇ ਥੇ ਕਿਉਂਕਿ ਨੈਟਵਰਕ ਦੀ ਘਾਟ ਹੈ। ਤੁਸੀਂ ਸਮਝ ਸਕਦੇ ਹੋ, ਇਸ ਯਾਤਰਾ ਦੇ ਵਿੱਚ ਲੱਖਾਂ ਦੀ ਗਿਣਤੀ ਤੋਂ ਸੰਗਤ ਇਸ ਰੋਡ ਤੋਂ ਗੁਜ਼ਰ ਰਹੀ ਹੈ, ਉਸ ਕਾਰਨ ਜਿਹੜਾ ਨੈਟਵਰਕ ਹੈ ਉਹ ਥੋੜ੍ਹਾ ਜ਼ਿਆਦਾ ਸਲੋ ਹੈ। ਕੋਸ਼ਿਸ਼ ਕਰਾਂਗੇ ਫਿਰ ਵੀ ਜਿੱਥੇ ਨੈਟਵਰਕ ਸਹੀ ਚੱਲਦਾ ਹੋਏਗਾ ਉੱਥੇ ਤੁਹਾਡੇ ਤੱਕ ਲਾਈਵ ਕਰਾਂਗੇ। ਫਿਲਹਾਲ ਦੇ ਲਈ ਇਹ ਨਜ਼ਾਰਾ ਜੋ ਖੁੱਲ੍ਹੀ ਅੱਖਾਂ ਨਾਲ ਵੇਖਣ ਨੂੰ ਮਿਲਿਆ, ਉਹ ਬੇਹੱਦ ਅਦਭੁਤ ਹੈ, ਜਿਸ ਦਾ ਉਲੇਖ ਮੈਨੂੰ ਲੱਗਦਾ ਆਪਣੇ ਮੈਂ ਜ਼ੁਬਾਨੀ ਆਪਣੇ ਸ਼ਬਦਾਂ ਦੇ ਵਿੱਚ ਨਹੀਂ ਕਰ ਪਾਵਾਂਗਾ। ਜੋ ਲਾਈਵ ਵੇਖ ਰਿਹਾ ਉਹ ਖੁਦ ਹੀ ਆਪਣੀ ਅੱਖਾਂ ਨਾਲ ਵੇਖਦਾ ਜਾਏਗਾ ਕਿ ਕਿਸ ਤਰੀਕੇ ਦੇ ਨਾਲ ਪੂਰਾ ਪੂਰਾ ਪਿੰਡ ਛੋਟੇ ਛੋਟੇ ਦਸਤੇ ਬਣਾ ਕੇ ਯਾਤਰਾ ਦੇ ਵਿੱਚ ਸ਼ਮੂਲੀਅਤ ਕਰਕੇ ਅਨੰਦਪੁਰ ਸਾਹਿਬ ਵਿਖੇ ਜਾ ਰਿਹਾ ਹੈ। ਇਹ ਟਰਾਲੀਆਂ ਸਬੂਤ ਨੇ, ਇਸ ਦੇ ਵਿੱਚ ਬਜ਼ੁਰਗ ਬੈਠੇ ਕਿ ਜਿਹੜੀ ਇਹਨਾਂ ਦੀ ਗੁੜ੍ਹਤੀ ਹੈ, ਉਹ ਉਹਨਾਂ ਨੇ ਬੜੇ ਸੁਖਾਲੇ ਢੰਗ ਦੇ ਨਾਲ ਆਪਣੇ ਬੱਚਿਆਂ, ਆਪਣੇ ਪਰਿਵਾਰਾਂ ਨੂੰ ਦਿੱਤੀ ਹੋਈ ਹੈ।
ਹੋਰ ਇੱਕ ਚੀਜ਼ ਹੋਰ ਹੈ, ਜਦੋਂ ਆਪਾਂ, ਮੈਂ ਮਾਫ਼ ਚਾਹੁੰਦਾ, ਮੈਂ ਇੰਟਰਰਪਟ ਕਰ ਰਿਹਾ ਕਿ ਜਿੱਥੇ ਵੀ ਤੁਸੀਂ ਲੰਗਰ ਛਕੋਗੇ ਨਾ, ਉਹਨਾਂ ਦੀ ਜ਼ੁਬਾਨ ਤੇ ਪਤਾ ਕੀ ਹੁੰਦਾ ਹੈ?
ਨਹੀਂ, ਬਿਲਕੁਲ।
ਵਾਹਿਗੁਰੂ ਜੀ ਲੰਗਰ ਛਕੋ ਜੀ ਤੇ ਵਾਹਿਗੁਰੂ ਜੀ ਤੁਹਾਡੀ ਯਾਤਰਾ ਸਫਲ ਹੋਵੇ।
ਤੇ ਕਿੰਨਾ ਇੱਕ ਉਸ ਟਾਈਮ ਆਪਣੇ ਮਨ 'ਚ ਸਕੂਨ ਜਿਹਾ ਮਿਲ ਰਿਹਾ ਹੈ ਕਿ ਉਹ ਤੁਹਾਨੂੰ ਖਵਾ ਵੀ ਰਹੇ ਨੇ, ਤੁਹਾਡੀ ਦੇਖ ਰੇਖ ਵੀ ਕਰ ਰਹੇ ਤੇ ਤੁਹਾਡੇ ਵਾਸਤੇ ਉਹ ਅਰਦਾਸ ਵੀ ਕਰ ਰਹੇ ਨੇ ਕਿ ਗੁਰੂ ਸਾਹਿਬ ਆਪ ਸਾਰਿਆਂ ਨੂੰ, ਆਪ ਜੀ ਦੇ ਪਰਿਵਾਰਾਂ ਨੂੰ ਚੜ੍ਹਦੀ ਕਲਾ 'ਚ ਰੱਖਣ। ਸੋ ਮੈਂ ਫਿਰ ਕਹਿ ਰਿਹਾ ਕਿ ਸ਼ਾਇਦ ਸਾਨੂੰ ਕਿਤੇ ਜ਼ਿੰਦਗੀ 'ਚ ਅੱਗੇ ਮੌਕਾ ਮਿਲਣਾ ਹੈ ਕਿ ਨਹੀਂ ਮਿਲਣਾ, ਪਰ ਅੱਜ ਅਸੀਂ ਉਸ ਪਰਮਾਤਮਾ ਦਾ, ਉਸ ਗੁਰੂ ਦਾ ਧੰਨਵਾਦ ਕਰਦੇ ਹਾਂ, ਸ਼ੁਕਰਾਨਾ ਕਰਦੇ ਹਾਂ, ਜਿਨ੍ਹਾਂ ਨੇ ਤੁਸੀਂ ਦੇਖ ਸਕਦੇ ਹੋ ਬਜ਼ੁਰਗ ਨਾ, ਆਹ ਬਜ਼ੁਰਗ ਦੇਖੋ ਤੁਸੀਂ, ਇਹ ਟਰਾਲੀਆਂ 'ਚ ਬਜ਼ੁਰਗ ਦੇਖੋ ਤੁਸੀਂ।
ਮੈਂ ਸਲੋ ਕਰੂੰਗਾ, ਦੇਖੋ।
ਇਹ ਬਾਪੂ ਜੀ ਦੇਖੋ, ਇਹਨਾਂ ਨੂੰ ਘਰ-ਬਾਰ ਛੱਡ ਕੇ, ਪਰਿਵਾਰ ਛੱਡ ਕੇ ਆਪਣੇ ਗੁਰੂ ਦੇ ਦਰਸ਼ਨ ਦੀਦਾਰੇ ਕਰਨ ਆਏ ਨੇ, ਬੱਚੇ ਨਿੱਕੇ ਨਿੱਕੇ ਨਾਲ ਆਏ ਨੇ।
ਗੁਰੂ ਦੇ ਦਰਸ਼ਨ
ਤੇ ਸੋ ਇੱਕ ਬੜਾ ਸੋਹਣਾ ਜੋ ਸਾਨੂੰ ਲੱਗਿਆ ਕਿ ਜ਼ਿੰਦਗੀ 'ਚ ਅਸੀਂ ਪਰਮਾਤਮਾ ਦਾ ਸ਼ੁਕਰ ਕਰਨੇ ਆ, ਆਪਣੇ ਪਰਿਵਾਰਾਂ ਦਾ ਸ਼ੁਕਰ ਕਰਨੇ ਆ, ਤੁਹਾਡਾ ਸਾਰਿਆਂ ਦਾ ਸ਼ੁਕਰ ਕਰਨੇ ਆ ਕਿ ਸਾਨੂੰ ਅੱਜ ਮੌਕਾ ਮਿਲਿਆ ਕਿ ਅਸੀਂ ਇਸ ਜੋ ਵੱਡਾ ਤਿਉਹਾਰ ਜੋ ਅੱਜ ਸ਼ਾਇਦ ਉਹ ਅਸੀਂ ਮਹਿਸੂਸ ਵੀ ਨਹੀਂ ਤੁਹਾਨੂੰ ਕਰਾ ਸਕਦੇ ਇਸ ਵੀਡੀਓ ਰਾਹੀਂ, ਜੋ ਜਿੱਥੇ ਅਸੀਂ ਅੱਜ ਜਾ ਰਹੇ ਹਾਂ, ਜੋ ਦਾਇਰਾ ਵੀ ਛੋਟਾ ਹੋ ਗਿਆ ਹੈ।
ਸਾਡਾ ਦਾਇਰਾ ਵੀ ਛੋਟਾ ਹੋ ਗਿਆ।
ਤੇ ਸੋ ਇੰਨਾ welcome, ਇੰਨਾ ਸਵਾਗਤ ਕੀਤਾ ਜਾ ਰਿਹਾ ਹੈ। ਜਿਹੜੀ ਚੀਜ਼ ਤੁਸੀਂ ਕਿਸੇ ਦੁਕਾਨ ਤੋਂ ਮੰਗਦੇ ਹੋ ਨਾ ਫੋਨ ਪੇ ਕਰਨ ਨੂੰ, ਕਿ ਫੋਨ ਪੇ ਕਰਕੇ ਅਸੀਂ ਇਹ ਚੀਜ਼ ਖਰੀਦਣੀ ਹੈ, ਤੇ ਤੁਹਾਡੇ ਸਾਹਮਣੇ ਟੋਕਰੇ ਦਾ ਟੋਕਰਾ ਰੱਖਿਆ ਜਾਂਦਾ। ਤੁਸੀਂ ਕਿਹੜਾ ਬਿਸਕਿਟ ਚੱਕਣਾ ਹੈ ਤੇ ਕਿਹੜੀ ਕੋਲਡ ਡਰਿੰਕ ਪੀਣੀ ਹੈ, ਕਿਹੜਾ ਤੁਸੀਂ ਗੰਨੇ ਦਾ ਰਸ ਤੁਸੀਂ ਪੀਣਾ ਚਾਹੁੰਦੇ ਹੋ, ਤੁਸੀਂ ਜੂਸ ਪੀਣਾ ਚਾਹੁੰਦੇ ਹੋ, ਹਰ ਚੀਜ਼ ਤੁਹਾਨੂੰ ਪ੍ਰੋਵਾਈਡ ਕੀਤੀ ਜਾ ਰਹੀ ਹੈ।
ਮਤਲਬ ਅੱਜ ਅਹਿਸਾਸ ਹੋਇਆ ਕਿ ਜਿਹੜਾ ਗੰਨੇ ਦਾ ਰਸ ਹੈ, ਜਦੋਂ ਪਿਓਰਿਟੀ ਫਾਰਮ ਦੇ ਵਿੱਚ ਆਉਂਦਾ ਤੇ ਉਹਦਾ ਐਕਚੁਅਲ ਸਵਾਦ ਕੀ
ਐਕਚੁਅਲ ਜੇ ਹੈ। ਐਕਚੁਅਲ ਜੇ ਹੈ, ਅਸੀਂ ਮਿਲਾਵਟੀ ਪੀਂਦੇ ਹਾਂ। ਔਰ ਇੱਧਰ ਦੇਖੋ ਤੁਸੀਂ ਟਰਾਲੀਆਂ ਜਿਹੜੀਆਂ
ਔਰ ਤਕਰੀਬਨ 20-25 ਕਿਲੋਮੀਟਰ ਰਹਿ ਗਿਆ ਇੱਥੋਂ।
ਇਹ ਟਰਾਲੀਆਂ ਦਾ ਵੱਡਾ ਕਾਫਲਾ, ਇੱਕ ਵੱਡੀ ਕਤਾਰ, ਔਰ ਮਰਸੀਡੀਜ਼ ਗੱਡੀ ਫੇਲ ਹੈ ਇਹਦੇ ਅੱਗੇ, ਇਹਦੇ ਅੱਗੇ ਬੈਂਜ਼ ਗੱਡੀ ਫੇਲ ਹੈ, ਇਹਦੇ ਅੱਗੇ BMW fail ਹੈ। ਜੋ ਇਸ ਟਰਾਲੀ 'ਚ ਅਸੀਂ ਇਹਨਾਂ ਦਾ ਸਕੂਨ ਦੇਖ ਰਹੇ ਹਾਂ, ਦੇ ਚਿਹਰਿਆਂ ਤੇ ਰੌਣਕਾਂ ਦੇਖ ਰਹੇ ਹਾਂ ਨਾ, ਆਪਣੇ ਗੁਰੂ ਨੂੰ ਸਮਰਪਿਤ, ਆਪਣੇ ਗੁਰੂ ਨੂੰ ਯਾਦ ਕਰਦੇ ਹੋਏ ਜੋ ਇਹ ਲੋਕ ਜਾ ਰਹੇ ਨੇ, ਔਰ ਬੜਾ ਹਰਸ਼ੋੱਲਾਸ ਜਿਹੜਾ ਇਹਨਾਂ ਦੇ ਜਥਿਆਂ 'ਚ ਅਸੀਂ ਦੇਖਿਆ, ਇੱਕ ਜਨੂਨ ਦੇਖਿਆ, ਜੋਸ਼ ਦੇਖਿਆ, ਇੱਕ ਗੁਰੂ ਪ੍ਰਤੀ ਪ੍ਰੇਮ ਦੇਖ ਰਹੇ ਹਾਂ।
ਫਿਲਹਾਲ ਇਸ ਵਾਰ ਥੋੜੀ ਜਿਹੀ ਬੇਅੰਤ ਵੀਰ ਮੈਨੂੰ ਲੱਗਦਾ ਹੈ ਕਿ ਦਿਲ ਨੂੰ ਸਕੂਨ ਵੀ ਹੈ ਕਿ ਸ਼ਾਇਦ ਜੋ ਆਪਾਂ ਸੋਸ਼ਲ ਮੀਡੀਆ ਤੇ ਵੇਖਦੇ ਹਾਂ ਕਿ ਕਈ ਵਾਰੀ ਇੱਕ ਨੈਗੇਟਿਵ ਪਰਸੈਪਸ਼ਨ ਆਉਂਦੀ ਹੈ ਹੁੱਲੜਬਾਜ਼ੀ ਦੀ ਜਾਂ ਇਦਾਂ ਦੀ ਕੋਈ, ਉਹ ਫਿਲਹਾਲ ਹਾਲੇ
ਉਹ ਫਿਲਹਾਲ ਅਜੇ ਤੱਕ ਸਾਨੂੰ ਦੇਖੋ, ਜੋ ਚੀਜ਼ ਬੰਦੇ ਨੇ ਦੇਖੀ ਨਾ ਹੋਏ ਨਾ, ਅਸੀਂ ਉਹਦੇ ਬਾਰੇ ਟਿੱਪਣੀ ਵੀ ਨਾ ਕਰੀਏ। ਸਾਨੂੰ ਅਜੇ ਤੱਕ ਕੋਈ ਨੌਜਵਾਨ ਵੀ ਰੈਸ਼ ਗੱਡੀ ਚਲਾਉਂਦੇ ਨਹੀਂ ਦਿਖੇ, ਕੋਈ ਸਟੰਟ ਮਾਰਦੇ ਨਹੀਂ ਨਜ਼ਰ ਆਏ ਸਾਨੂੰ, ਕੋਈ ਐਸੀ ਹਰਕਤਾਂ ਕਰਦੇ ਨਹੀਂ ਨਜ਼ਰ ਆਏ ਕਿ ਜਿਹਦੇ ਨਾਲ ਇੱਕ ਸਮਾਜ 'ਚ ਗਲਤ ਸਾਡਾ ਇੱਕ ਮੈਸੇਜ ਬਣ ਜਾਂਦਾ ਕਿ ਨਹੀਂ ਜੀ, ਸਿੱਖ ਨੌਜਵਾਨਾਂ ਨੇ ਅੱਜ ਇੱਥੇ ਹੁੱਲੜਬਾਜ਼ੀ ਕੀਤੀ ਆ ਕੇ। ਤੇ ਅੱਗੇ ਵੀ ਇਹੀ ਉਮੀਦ ਕਰਦੇ ਹਾਂ।
ਬਿਲਕੁਲ, ਜਿਨ੍ਹਾਂ ਦੇ ਨਾਲ ਸੰਗਤ ਜੁੜੀ ਹੋਈ ਹੈ, ਮੈਨੂੰ ਲੱਗਦਾ ਘਰ ਦੇ ਜਾਂ ਬਜ਼ੁਰਗ ਜਾਂ ਮਾਤਾਵਾਂ ਬੈਠੀਆਂ ਹਰ ਟਰਾਲੀ ਦੇ ਵਿੱਚ, ਉਹਨਾਂ ਦਾ ਵੀ ਕਿਤੇ ਨਾ ਕਿਤੇ ਸਿਆਣਪ ਹੈ ਕਿ ਸ਼ਾਇਦ ਹਰ ਵਾਰ ਹਰ ਸਟੇਜ ਤੋਂ ਜਥੇਦਾਰ ਸਾਹਿਬ ਵੀ ਜਾਂ ਫਿਰ ਹੋਰ ਵੀ ਕੌਮ ਦੇ ਆਗੂ ਇਸ ਚੀਜ਼ ਨੂੰ ਬੜਾ ਸਮਝਾਉਂਦੇ ਸੰਗਤ ਨੂੰ ਜਦੋਂ ਵੀ ਇਸ ਪਾਕ ਮੁਕੱਦਸ ਸਥਾਨ ਤੇ ਜਾਣਾ ਹੈ ਤੇ ਕਿਹੋ ਜਿਹਾ ਤੁਹਾਡਾ ਸਲੂਕ ਹੋਣਾ ਚਾਹੀਦਾ ਹੈ, ਕਿਸ ਤਰੀਕੇ ਨਾਲ ਤੁਸੀਂ ਜਾਣਾ ਹੈ, ਉਹ ਉਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਆਪਾਂ ਸਾਰੀ ਆਪਣੀ ਯਾਤਰਾ ਸਫਲ ਕਰਾਉਣੀ ਹੈ।
ਜੀ। ਮੈਂ ਪਿੱਛੇ ਨਾ ਇੱਕ ਗੱਲ ਸੁਣ ਰਿਹਾ ਸੀ ਕਿਸੇ ਦੀ, ਕਹਿੰਦੇ ਜਿਹੜੇ ਟਰਾਲੀਆਂ ਜਾਂ ਜਿਹੜੇ ਵੱਡੇ ਵੱਡੇ ਕੰਟੇਨਰ ਟਰੱਕ ਲੈ ਕੇ ਜਾ ਰਹੇ ਨਾ, ਇਹ ਕਹਿੰਦੇ ਪੂਰੀ ਜ਼ਿੰਦਗੀ ਅਸੀਂ ਇਹਦੇ ਚ ਕਮਾਈ ਕਰਨੇ ਆ, ਲੋਡਿੰਗ, ਅਨਲੋਡਿੰਗ, ਅਪਲੋਡਿੰਗ ਜੋ ਵੀ ਹੁੰਦਾ ਹੈ, ਪੈਸੇ ਕਮਾਉਂਦੇ ਆ, ਰੱਜ ਕੇ ਪੈਸੇ ਕਮਾਉਂਦੇ ਆ।
ਹਾਂਜੀ,
ਪਰ ਸਾਨੂੰ ਜਦੋਂ ਅੱਜ ਸੰਗਤ ਬੈਠੀ ਨਾ, ਸਭ ਤੋਂ ਵੱਡੀ ਕਮਾਈ ਵਾਲਾ ਦਿਨ ਸਾਨੂੰ ਅੱਜ ਮਹਿਸੂਸ ਹੋ ਰਿਹਾ ਹੈ ਕਿ ਸਾਡੇ ਨਾਲ ਸੰਗਤ ਬਹਿ ਕੇ ਜਾ ਰਹੀ ਹੈ।
ਅੱਜ ਮਹਿਸੂਸ
ਜਦੋਂ ਅਸੀਂ ਵੱਡੇ ਵੱਡੇ ਉਹ ਕੰਟੇਨਰ 'ਚ ਸਮਾਨ, ਵੱਡੇ ਟਰਾਲਿਆਂ 'ਚ ਸਮਾਨ ਲੋਡ ਕਰਨੇ ਨਾ, ਤੇ ਸਾਨੂੰ ਪੈਸੇ ਮਿਲਦੇ ਨੇ, ਸਾਨੂੰ ਉਹਦੀ ਜੋ ਕਿਰਤ ਦੀ ਮਿਹਨਤ ਮਿਲਦੀ ਹੈ। ਪਰ ਅੱਜ ਜਦੋਂ ਅਸੀਂ ਆਪਣੇ ਟਰਾਲੀਆਂ 'ਚ, ਆਪਣੇ ਵੱਡੇ ਵੱਡੇ ਕੰਟੇਨਰਾਂ, ਟਰੱਕਾਂ 'ਚ, ਟਰਾਲਿਆਂ 'ਚ, ਘੋੜੇ ਕਹਿੰਦੇ ਨੇ ਹਨਾ, ਘੋੜਿਆਂ 'ਚ ਜਦੋਂ ਸੰਗਤ ਲੈ ਕੇ ਜਾਂਦੇ ਆ ਨਾ, ਉਹ ਕਹਿੰਦੇ ਸਾਨੂੰ ਅੱਜ ਮਹਿਸੂਸ ਹੁੰਦਾ ਕਮਾਈ ਜਿਹੜੀ ਇਹ ਅੱਜ ਦੇ ਦਿਨ ਦੀ ਕਮਾਈ ਕੀਤੀ ਅਸੀਂ, ਬਾਕੀ ਪੂਰੇ ਸਾਲ ਅਸੀਂ ਕੁਝ ਨਹੀਂ ਕਰਦੇ।
ਤੁਸੀਂ ਦੇਖ ਲਓ, ਤੇ ਅਸੀਂ ਕਹਿੰਦੇ ਆ ਕਿ
ਆਹ ਦੇਖੋ ਨਾ, ਮੈਂ ਦਿਖਾ ਦੇਣਾ, ਆਹ ਦੇਖੋ, ਆਹ ਵੱਡੇ ਵੱਡੇ ਟਰਾਲੇ ਨੇ, ਬਿਲਕੁਲ ਪੂਰੇ ਸੰਗਤਾਂ ਨਾਲ ਭਰ ਕੇ, ਉਹਨਾਂ ਨੂੰ ਸੋਹਣੀ ਗੱਦੇ ਥੱਲੇ ਵਿਛਾ ਕੇ, ਪਰਾਲੀਆਂ ਵਿਛਾ ਕੇ ਕਿ ਕਿਸੇ ਨੂੰ ਦਿੱਕਤ ਨਾ ਹੋਏ। ਔਰ ਲੰਗਰ ਦੀ ਤੇ ਕੋਈ, ਮੈਂ ਕਹਿ ਰਿਹਾ, ਕੋਈ ਹੱਦ ਹੀ ਨਹੀਂ ਹੈ ਕਿ ਤੁਹਾਨੂੰ ਇਹ ਦੇਖਣਾ ਪਏਗਾ 1 ਕਿਲੋਮੀਟਰ ਬਾਅਦ ਲੰਗਰ ਹੈ। ਤੁਸੀਂ ਸਿਰਫ ਅੱਖ ਝਪਕੋ ਤੇ ਅੱਗੇ ਲੰਗਰ ਤਿਆਰ, ਅੱਖ ਝਪਕੋ ਤੇ ਲੰਗਰ ਅੱਗੇ ਤਿਆਰ। ਹੁਣ ਵੀ ਜਿੱਥੇ ਮੈਂ ਆਪਣੇ ਖੱਬੇ ਦੇਖ ਰਿਹਾ, ਇੱਥੇ ਬਹੁਤ ਵੱਡਾ ਇੱਕ ਪੰਡਾਲ ਸਜਿਆ ਹੋਇਆ ਲੰਗਰ ਦਾ। ਔਰ ਸਾਹਮਣੇ ਟਰਾਲੀਆਂ 'ਚ ਦੇਖ ਲਓ, ਮਾਤਾਵਾਂ, ਭੈਣਾਂ, ਬੀਬੀਆਂ, ਬੱਚੇ, ਬਜ਼ੁਰਗ, ਸਾਡੇ ਵੀਰ ਬੜੇ ਚਾਅ ਨਾਲ ਆਪਣੇ ਗੁਰੂ ਦੇ ਦੀਦਾਰੇ ਕਰਨ ਜਾ ਰਹੇ ਹਨ। ਔਰ ਹਰ ਕਿਸੇ ਦੇ ਚਿਹਰੇ ਤੇ ਉਹ ਦੇਖੋ ਜੈਕਾਰੇ ਗਜਾ ਰਹੇ ਹਨ ਔਰ ਬੜੀ ਸੋਹਣੀ ਰੌਣਕਾਂ ਲੱਗੀਆਂ ਹੋਈਆਂ ਨੇ। ਸੋ ਅਸੀਂ ਮਹਿਸੂਸ ਕਰ ਪਾ ਰਹੇ ਪਲਾਂ ਨੂੰ ਔਰ ਕੋਸ਼ਿਸ਼ ਕਰ ਰਹੇ ਹਾਂ ਆਪ ਜੀ ਤੱਕ ਵੀ ਅਸੀਂ ਪਹੁੰਚਾ ਰਹੇ ਹਾਂ। ਐਦਾਂ ਦੇ ਦ੍ਰਿਸ਼ ਤੁਹਾਨੂੰ ਪੂਰੇ ਰਾਹ 'ਚ ਮਿਲਣਗੇ। ਝੁਲਦੇ ਨਿਸ਼ਾਨ ਸਾਹਿਬ, ਤੁਸੀਂ ਚੜ੍ਹਦੀ ਕਲਾ ਦੇ ਪ੍ਰਤੀਕ ਤੁਸੀਂ, ਔਰ ਟਰਾਲੀਆਂ ਦੀ ਕੋਈ ਗਿਣਤੀ ਨਹੀਂ ਹੈ, ਲਾਈਨ ਉਹ ਬਿਲਕੁਲ ਅਣਗਿਣਤ। ਸਾਹਮਣੇ ਦੇਖੋ, ਜਿੱਥੇ ਦੇਖ ਰਹੇ ਆ ਰੌਣਕਾਂ ਹੀ ਰੌਣਕਾਂ, ਰੌਣਕਾਂ ਹੀ ਰੌਣਕਾਂ। ਹਰ ਪਾਸੇ ਪਿੰਡਾਂ ਦੇ ਪਿੰਡ, ਜੱਥਿਆਂ ਦੇ ਜੱਥੇ, ਨੌਜਵਾਨ ਘਰੋਂ ਤੁਰ ਕੇ ਆਏ ਹੋਏ। ਸੋ ਅੱਗੇ ਵੀ ਅਸੀਂ ਕੋਸ਼ਿਸ਼ ਕਰਾਂਗੇ ਆਪ ਜੀ ਤੱਕ ਅਸੀਂ ਆ ਸਾਰਾ ਸਾਂਝਾ ਕਰਾਂਗੇ ਜੋ ਜੋ ਲੱਗੇਗਾ ਸਾਨੂੰ ਜ਼ਰੂਰੀ।
ਬਿਲਕੁਲ ਵੀਰੇ, ਮੈਂ ਦੇਖ ਰਿਹਾ ਹੁਣ ਜਿਸ ਤਰ੍ਹਾਂ ਜਿਸ ਤਰ੍ਹਾਂ ਅਸੀਂ ਨਜ਼ਦੀਕ ਆਂਦੇ ਜਾ ਰਹੇ ਹਾਂ, ਉਸ ਤਰ੍ਹਾਂ ਉਸ ਤਰ੍ਹਾਂ ਹੀ ਕਾਫੀ ਜਿਹੜੀ ਯਾਤਰਾ ਦੇ ਵਿੱਚ ਸੰਗਤ ਦਾ ਉਹ ਜਿਹੜਾ ਜਮਾਵੜਾ ਉਸ ਤਰ੍ਹਾਂ ਵੱਧਦਾ ਹੀ ਜਾ ਰਿਹਾ।
ਤੇ ਵਰੁਣ ਵੀ ਤਿਆਰੀ ਕਰ ਰਿਹਾ ਹੁਣ ਕੀ ਮੈਂ ਸੋ ਇਹ ਥੋੜੀ ਦੇਰ ਵਾਸਤੇ ਥੋੜੀ ਦੇਰ ਵਾਸਤੇ ਸੋ ਗਿਆ ਸੀ, ਸੋ ਤਾਂ ਆ ਗਿਆ ਸੀ ਕਿ ਇਹ ਕਦੋਂ ਆਣਾ ਹੈ, ਕਦੋਂ ਆਣਾ ਹੈ।
ਤੇ ਇੱਕ ਚਾਅ ਨਾਲ ਚਿਹਰਾ ਖਿਲਿਆ ਹੋਇਆ ਕਿ ਅੱਜ ਗੁਰੂ ਸਾਹਿਬ ਦਾ ਬਖਸ਼ਿਆ ਬਾਣਾ ਪਾ ਕੇ ਮੈਂ ਜਾ ਰਿਹਾ। ਸ਼ਾਇਦ
ਤੇ ਸੋ ਅਸੀਂ ਪਹੁੰਚ ਗਏ ਤੇ ਗੰਨੇ ਦਾ ਜਿਹੜਾ ਉਹ ਰਸ ਵੀ ਨੇ, ਮੈਨੂੰ ਲੱਗਦਾ 3 ਕੁ ਗਲਾਸ ਨੇ ਪੂਰੇ ਕਰ ਲਏ ਸੀ।
ਨਹੀਂ, ਸ਼ਾਇਦ ਗੰਨੇ ਦਾ ਰਸ ਪੀ ਕੇ।
ਸੋ ਧੰਨਵਾਦ ਸਾਰਿਆਂ ਦਾ ਜੋ ਤੁਸੀਂ ਹੋਂਦ ਨੇ ਔਰ ਜਿਹੜੇ ਇਸ ਪੂਰੀ ਜੋ ਇਹ ਸਮਾਗਮ ਹੋ ਰਹੇ ਨੇ, ਇੱਥੇ ਪ੍ਰੋਗਰਾਮ ਹੋ ਰਹੇ ਨੇ ਔਰ ਹੋਲੇ ਮਹੱਲੇ ਦੀ ਜਿੰਨੀ ਰੌਣਕਾਂ ਨੇ, ਇੰਸਟਾਗ੍ਰਾਮ ਤੇ ਅਸੀਂ ਨਾਲ ਦੇ ਨਾਲ ਪੋਸਟ ਕਰ ਵੀ ਰਹੇ ਹਾਂ। ਰਾਹ 'ਚ ਜਿੱਥੇ ਜਿੱਥੇ ਨੈਟਵਰਕ ਬਣੇਗਾ ਔਰ ਤੁਸੀਂ ਇੰਸਟਾ ਤੇ ਜ਼ਰੂਰ ਜਾ ਕੇ ਚੈੱਕ ਕਰ ਲਓ, ਫੋਲੋ ਕਰ ਜੇ ਕੀਤਾ ਹੋਇਆ ਆਪ ਜੀ ਸਾਰਿਆਂ ਨੇ। ਤੇ ਆਪ ਜੀ ਨੂੰ ਹਰ ਇੱਕ ਮੂਮੈਂਟ, ਹਰ ਇੱਕ ਐਕਟੀਵਿਟੀ ਜੋ ਇੱਥੇ ਲੱਗਦਾ ਕਿ ਸੰਗਤ ਤੱਕ ਪਹੁੰਚਾਉਣ ਵਾਲੀ, ਅਸੀਂ ਜ਼ਰੂਰ ਪਹੁੰਚਾਵਾਂਗੇ। ਕੋਸ਼ਿਸ਼ ਵੀ ਕਰਦੇ ਹਾਂ, ਕਰਦੇ ਰਹਾਂਗੇ ਵੀ। ਔਰ ਤੁਸੀਂ ਜ਼ਰੂਰ ਆਪਣੇ ਸੁਝਾਅ ਵੀ ਰੱਖਣੇ ਹਨ। ਤੁਸੀਂ ਕੀ ਚਾਹੁੰਦੇ ਹੋ ਜੋ ਅਸੀਂ ਦਿਖਾ ਰਹੇ ਹਾਂ, ਤੁਸੀਂ ਇੱਥੋਂ ਕੀ ਉਮੀਦ ਰੱਖਦੇ ਹੋ ਜੋ ਅਸੀਂ ਇਹ ਕਵਰੇਜ ਕਰ ਰਹੇ ਹਾਂ ਜਾਂ ਆਪ ਜੀ ਤੱਕ ਪਹੁੰਚਾ ਰਹੇ ਹਾਂ, ਕਿਉਂਕਿ ਇਹਦੇ ਬਾਅਦ ਨੈਟਵਰਕ ਬਿਲਕੁਲ ਜ਼ੀਰੋ ਹੈ। ਤੁਸੀਂ ਸਿੰਗਲ ਫੋਨ ਪੇ ਵੀ ਤੁਹਾਡਾ ਇੱਥੇ ਬੰਦ ਹੋ ਜਾਣਾ, ਮੈਨੂੰ ਲੱਗ ਰਿਹਾ ਹੈ।
ਮੈਨੂੰ
ਤੇ ਅਸੀਂ ਸੋਚ ਰਹੇ ਸੀ ਕਿ ATM ਤੇ ਰੁਕਣ ਵਾਸਤੇ, ਉਹ ਵੀ ਰਹਿ ਗਿਆ।
ਬਿਲਕੁਲ, ਅੱਜ
ਸੋ ਅੱਜ ਪਹਿਲੀ ਵਾਰੀ ਮਹਿਸੂਸ ਹੋਇਆ ਕਿ ਅਸੀਂ ਡਿਜੀਟਲ, ਠੀਕ ਹੈ, ਡਿਜੀਟਲ ਤੇ ਹੈ ਸਿਸਟਮ, ਪਰ ਸਾਨੂੰ ਕੈਸ਼ ਵੀ ਕੈਰੀ ਕਰਨੀ ਪੈਂਦੀ ਹੈ। ਲੰਗਰ ਦੀ ਲੋੜ ਨਹੀਂ ਹੈ, ਪੈਸੇ ਖਰਚਣ ਦੀ ਲੋੜ ਨਹੀਂ ਹੈ, ਫਿਰ ਵੀ ਜਦੋਂ ਘਰੋਂ ਤੁਰੋ ਤੇ ਕਹਿੰਦੇ ਨਾ ਹਾਂ, ਰਾਹ 'ਚ ਬੜੀ ਬੜੀ ਚੀਜ਼ਾਂ ਹੁੰਦੀਆਂ ਨੇ, ਗੱਡੀ ਖਰਾਬ ਹੋ ਜਾਏ, ਕਿਤੇ ਕੁਛ ਹੋ ਜਾਏ।
ਗੁਰੂ ਘਰ ਜਾਣਾ ਹੈ।
ਸੋ ਪਰਮਾਤਮਾ ਵਾਹਿਗੁਰੂ ਅੰਗ ਸੰਗ ਅੰਗ ਸੰਗ ਰਹਿਣ।
ਅੰਗ ਸੰਗ ਰਹਿਣ। ਤੇ ਕਾਫੀ ਮੈਂ ਜੰਮੂ ਦੀ ਗੱਡੀਆਂ ਵੀ ਵੇਖੀਆਂ, ਨੌਜਵਾਨ ਵੀਰ ਸਾਡੇ ਆਪਣੇ ਪਰਿਵਾਰ ਨੂੰ ਲੈ ਕੇ ਆਏ ਹੋਏ ਨੇ।
ਆਹੋ, ਜੰਮੂ ਦੇ ਕਮਲ ਵੀਰ ਸਾਨੂੰ, ਉਹਨਾਂ ਨੇ ਦੂਰੋਂ ਮੈਨੂੰ ਨਾ ਹੈਲੋ ਕੀਤਾ ਤੇ ਉਹਨਾਂ ਨੇ ਪਹਿਲੇ ਜੰਮੂ ਦੀ ਗੱਡੀ ਦੇਖੀ ਤੇ ਚਾਅ ਜਿਹਾ ਚੜ੍ਹ ਜਾਂਦਾ ਸਾਰਿਆਂ ਨੂੰ ਕਿ ਜੰਮੂ ਦੀ ਗੱਡੀ ਹੈ ਕੋਈ ਆਪਣੀ। ਸੋ ਸਾਰਿਆਂ ਦਾ ਧੰਨਵਾਦ। ਤੇ ਹੁਣ ਓਂਕਾਰ ਵੀ ਪਿੱਛੇ ਆ ਰਿਹਾ ਹੈ ਤੇ ਹੋਂਦ ਦੀ ਸਾਰੀ ਟੀਮ ਹੈ ਤੇ ਜਿਹੜੀ ਸਾਰੀ ਨਹੀਂ ਹੈ ਕਿਉਂਕਿ ਕੁਝ ਜੰਮੂ ਨੇ, ਕੁਝ ਕਸ਼ਮੀਰ ਨੇ। ਸੋ ਜਿਹੜੇ ਜਿਹੜੇ ਵੀ ਨਾਲ ਹਨ, ਅਸੀਂ ਆਪ ਜੀ ਤੱਕ ਪਹੁੰਚਾ ਰਹੇ ਹਾਂ। ਸੋ ਅੱਗੇ ਤੁਸੀਂ ਫਿਰ ਦੇਖ ਲਓ ਰੌਣਕਾਂ, ਲੰਗਰ ਫਿਰ ਸ਼ੁਰੂ ਹੋ ਗਏ ਨੇ, ਚੱਲ ਹੀ ਰਹੇ ਨੇ ਫਿਲਹਾਲ ਜਿੱਥੇ ਜਿੱਥੇ ਵੀ ਅਸੀਂ ਰੋਕ ਰਹੇ ਹਾਂ। ਪੁਲਿਸ ਜਿਹੜੀ ਹੈ ਉਹ ਪੂਰੀ
ਮੁਸਤੈਦ ਹੈ ਬਿਲਕੁਲ ਆਪਣੇ ਡਿਊਟੀ ਨੂੰ ਲੈ ਕੇ।
ਡਿਊਟੀ ਤੇ ਪੂਰੀ ਐਕਟਿਵ ਹੋ ਕੇ ਤੇ ਕੰਮ ਕਰ ਰਹੀ ਹੈ। ਸੋ ਆਹ ਦੇਖੋ ਲੰਗਰ, ਇਹ ਗੰਨੇ ਦਾ।
ਲੰਗਰ ਦੇ
ਅਸੀਂ ਨਾ ਗੱਡੀ 'ਚੋਂ ਉਤਰਾਂਗੇ, ਤੁਸੀਂ ਦੇਖ ਲਿਓ ਬਸ। ਤੇ ਜੇ ਕਿਤੇ ਕੋਈ ਇੱਕ ਗਲਾਸ ਆ ਵੀ ਜਾਏਗਾ ਸਾਹਮਣੇ ਤੇ ਫਿਰ ਅਸੀਂ ਤੁਹਾਨੂੰ ਪੀ ਕੇ ਦਿਖਾ ਦਾਂਗੇ ਤੁਹਾਨੂੰ, ਮਨ ਲਾਲਚ ਹੋ ਜਾਂਦਾ ਨਾ।
ਨਾ ਸਲੋ ਕਰੋ।
ਆਹ ਦੇਖੋ ਗੰਨੇ ਦੇ ਰਸ ਦਾ ਬਿਲਕੁਲ। ਆਹ ਦੇਖੋ ਬਾਬੇ ਨੇ ਕਿੰਨੇ ਸੋਹਣੇ ਲੰਗਰ ਲਾਏ ਹੋਏ ਆ। ਆਹ ਦੇਖ ਲਓ ਜੀ, ਅਸੀਂ ਕਿਹਾ ਨਾ ਤੁਹਾਨੂੰ।
ਸਾਈਡ ਤੇ ਕਰੋ, ਸਾਈਡ ਤੇ, ਸਾਈਡ ਤੇ ਲਿਆਓ ਗੱਡੀ।
ਇੱਕੋ ਜੋਤ ਚੋਂ ਉਪਜੇ ਸਾਰੇ।
ਅਸੀਂ ਆਪ ਰੱਖ ਦਿੰਦੇ ਹਾਂ, ਆਪ ਰੱਖ ਦਿੰਦੇ ਗਲਾਸ। ਆਹ ਦੇਖ ਲਓ, ਰੋਹ ਬਿਲਕੁਲ ਤਾਜ਼ੀ ਔਰ ਪਿਓਰ ਬਿਲਕੁਲ।
ਮੈਂ ਕਿਹਾ ਮੈਨੂੰ ਲੱਗਦਾ ਨਹੀਂ ਹੁਣ ਕਿਸੇ ਚੀਜ਼ ਦੀ ਜ਼ਰੂਰਤ ਪੈਣੀ ਹੈ।
ਇੱਕੋ ਜੋਤ ਚੋਂ ਉਪਜੇ ਸਾਰੇ।